ਭਰਾ ਨੂੰ ਪੱਠ ਵੀ ਦਿੱਤੀ ਆ ਤੇ ਪੱਠ ਦੀ ਇੱਥੇ ਆ ਕੇ ਸਕੀਮ ਬਣਾਈ ਸੀ, ਉਹ ਆਪਾਂ ਚਲੋ ਇੱਕ ਹਾਂ, ਭਰਾ ਨੂੰ ਉਹੀ ਚੁਕਾ ਤੀ ਬਸ, ਲੈ ਜੀਂ, ਕੋਈ ਗੱਲ ਨਹੀਂ।
ਖੜੇ ਪੈਰੀਂ ਸਕੀਮ ਬਣਾ ਤੀ। ਉਹ ਵੀ ਪੈਸੇ ਬਾਅਦ ਚ ਕਿਹਾ ਬਾਈ।
ਹਾਂ, ਨਹੀਂ, ਹਾਂ, ਹਾਂ, ਉਹ ਕੋਈ ਪਤਾ ਲੱਗ ਜਾਂਦਾ ਵੀ ਬੰਦੇ ਨੂੰ ਬੰਦੇ ਦਾ। ਉਹਦੇ ਆਪਾਂ ਪੈਸੇ ਨਹੀਂ ਮੰਗੇ ਬਾਈ ਤੋਂ। ਮੈਂ ਕਿਹਾ ਪਹਿਲਾਂ ਤੋਂ ਅਸੀਂ ਤੀ ਬੱਕਰੇ ਵਾਲੇ ਵੀ ਬਾਈ ਤੋਂ ਲੈਣੇ ਆ ਜੀ, ਵੀ ਨਹੀਂ ਗੱਲ।
ਪਰ ਬੱਕਰੇ ਵਾਲੇ ਵੀ ਉਧਾਰ ਕੀਤੇ।
ਹਾਂ, ਬਾਈ ਤੇ ਥੋੜ੍ਹਾ ਜਿਹਾ ਵਕਤ ਸੀਗਾ, ਚਲੋ ਫਿਰ ਜੇ ਆਪਣੇ ਤੇ ਯਕੀਨ ਕਰ ਸਕਦਾ, 4 ਮਹੀਨੇ ਪਹਿਲਾਂ ਪੈਸੇ ਪਾਤੇ, ਤੇ ਆਪਾਂ ਨੇ ਆ ਕਿਹੜਾ ਫਿਰ ਫੁੱਟੀਆਂ ਨੇ ਬਈ ਬੰਦਾ ਕਿਹੋ ਜਿਹਾ, ਗਾਹਕ ਕਿਹੋ ਜਿਹਾ ਨਹੀਂ।
ਪਹਿਲਾਂ ਤੁਸੀਂ ਜਿਹੜਾ ਬੱਚਾ ਬੁੱਕ ਕੀਤਾ ਸੀਗਾ, ਉਹ ਗੁਜ਼ਰ ਗਿਆ ਸੀਗਾ।
ਹਾਂ, ਹਾਂ।
ਕਿਸੇ ਨੂੰ ਫੋਨ ਕੀਤੇ ਸੀਗੇ, ਕਹਿੰਦੇ ਸੀ ਬਈ ਸਾਡਾ ਬੱਚਾ 30,000 ਤੋਂ ਸਟਾਰਟ ਹੈ।
ਅੱਛਾ।
ਪਰ ਪਹੁੰਚੇ ਨਹੀਂ ਸੀ ਇੱਥੇ ਤੱਕ।
ਵੀ ਸਿੱਧਾ ਹੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਭਰਾ ਆਏ ਆ ਪੱਟੀ ਸਦੀਕ ਤੋਂ, ਬਾਈ ਕਾਂਤਾ। ਤੇ ਬਾਈ ਕਾਂਤੇ ਨੇ ਪਹਿਲਾਂ ਬੱਚਾ ਬੁੱਕ ਕੀਤਾ ਸੀ, ਰੀਲ ਵੀ ਤੁਹਾਨੂੰ ਪਾਈ ਹੈ। ਉਹ ਬੱਚਾ ਗੁਜ਼ਰ ਗਿਆ ਸੀਗਾ, ਫਿਰ ਉਹਦੇ ਥਾਂ ਤੇ ਆਪਾਂ ਭਰਾ ਨੂੰ ਆਹ ਬੱਚਾ ਦਿੱਤਾ। ਹਾਲਾਂਕਿ ਇਹ ਹੋਰ ਵੀਰ ਨੂੰ ਵੀ ਬੱਚਾ ਦੇਣਾ ਸੀ ਤੇ ਪਰ ਇਹਦਾ ਲਾਂਭਾ ਸੀ ਬਾਈ, ਇਹਨੇ ਪੈਸੇ ਪਹਿਲਾਂ ਤੋਂ ਪਾ ਰੱਖੇ ਸੀ। ਹੋਰ ਬਾਈ ਕਾਂਤੇ, ਕੀ ਹਾਲ ਨੇ?
ਠੀਕ ਹੈ ਬਾਈ, ਵਧੀਆ।
ਤੇ ਪਹਿਲਾਂ ਜਿਹੜਾ ਤੈਨੂੰ ਬੱਚਾ ਦੇਣਾ ਸੀ, ਉਹਦੀ ਕਹਾਣੀ ਦੱਸ ਥੋੜ੍ਹੀ ਜਿਹੀ ਪਹਿਲਾਂ ਤਾਂ।
ਪਹਿਲਾਂ ਤੁਸੀਂ ਜਿਹੜਾ ਬੱਚਾ ਬੁੱਕ ਕੀਤਾ ਸੀਗਾ, ਉਹ ਗੁਜ਼ਰ ਗਿਆ ਸੀਗਾ।
ਹਾਂ, ਹਾਂ। ਠੀਕ ਆ।
ਉਹਦੇ ਆਪਾਂ ਤੁਹਾਨੂੰ ਪੈਸੇ ਵੀ ਪਾਏ ਸੀਗੇ।
ਪੈਸੇ ਪਾਤੇ ਸੀ।
ਤੇ ਤੁਸੀਂ ਕਿਹਾ ਸੀ ਕੋਈ ਗੱਲ ਨਹੀਂ, ਬੱਚਾ ਦੇਵਾਂਗੇ। ਆਪਾਂ ਕਿਹਾ ਠੀਕ ਹੈ। ਤੁਸੀਂ ਫਿਰ ਅੱਜ ਆਹ ਬੱਚਾ
ਕਿੰਨਾ ਚਿਰ ਹੋ ਗਿਆ ਪੈਸੇ ਪਾਇਆਂ ਨੂੰ ਤੈਨੂੰ ਪਹਿਲਾਂ?
ਪੈਸੇ ਪਾਏ ਨੂੰ ਤਾਂ ਹੋ ਗਏ ਨੇ ਘੱਟੋ ਘੱਟ 3.5, 4 ਮਹੀਨੇ ਦੇ ਨੇੜੇ।
ਤੇ ਬੱਚਾ ਉਦੋਂ ਬਾਅਦ ਮਰਿਆ?
ਬਹੁਤ ਉਦੋਂ ਬਾਅਦ ਮਰਿਆ ਬੱਚਾ।
ਤੇ ਉਹ ਬੱਚਾ ਤੇਰਾ ਸੀ ਨਾ?
ਉਹ ਬੱਚਾ ਮੇਰਾ ਹੀ ਸੀਗਾ।
ਜਿਹੜਾ ਮਰ ਗਿਆ।
ਹਾਂ, ਤੁਸੀਂ ਵੀਡੀਓ ਵੀ ਪਾਈ ਸੀ, ਮੈਨੂੰ ਬੱਚਾ ਆ ਮਰ ਗਿਆ।
ਹਾਂ, ਉਹ ਮਰ ਗਿਆ, ਲੋਕ ਕੀ ਕਹਿੰਦੇ ਨੇ ਫਿਰ ਉੱਥੇ?
ਲੋਕ ਤਾਂ ਕਹਿੰਦੇ ਇਹ ਗੱਲਾਂ ਬਹੁਤ ਕਰਦੇ ਹੁਣ ਕਰੀਏ।
ਨਹੀਂ ਵੀ ਮਰ ਗਿਆ ਤਾਂ ਤੇਰਾ ਮਰ ਗਿਆ ਭਾਈ?
ਹਾਂ।
ਮਰ ਗਿਆ ਤੇਰਾ, ਇੱਥੇ ਮਰਦਾ ਤਾਂ ਆਪਣਾ ਮਰਦਾ ਹੈ।
ਇੱਥੇ ਤੁਸੀਂ ਇਹ ਗੱਲ ਕਹੀ ਸੀ ਕਿ ਮੇਰਾ ਮਰਿਆ।
ਹਾਂ, ਵੀ ਮਰ ਗਿਆ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ।
ਹਾਂ।
ਨਹੀਂ, ਲੋਕ ਕਹਿੰਦੇ ਵੀ ਤੇਰਾ ਮਰ ਗਿਆ ਭਾਈ, ਅਸੀਂ ਕੀ ਕਰੀਏ?
ਪੈਸੇ ਚਾ ਦਿੱਤਾ ਬਾਈ ਨੇ।
ਹਾਂ, ਓਨੇ ਪੈਸੇ 'ਚ ਹੀ ਦਿੱਤਾ ਬਾਈ, ਨਾਲੇ ਇਹਨੂੰ ਜਿੰਨੇ ਦਾ ਆਪਾਂ ਪਹਿਲਾਂ ਵਾਲਾ ਦਿੱਤਾ ਸੀ। ਹਾਲਾਂਕਿ ਇਹ ਬੱਚਾ ਵੱਧ ਰੁਪਈਆਂ ਦਾ ਵਿਕਿਆ ਹੋਇਆ ਸੀ ਪਹਿਲਾਂ, ਇਹ ਇਸ ਨੂੰ ਪਤਾ ਹੈਗਾ। ਤੇ ਉਦੋਂ ਘੱਟ ਲੈਸ ਕਰਕੇ ਦਿੱਤਾ। ਕਈ ਵੀਰਾਂ ਨੂੰ ਜਿਨ੍ਹਾਂ ਨੂੰ ਆਪਾਂ ਦੇਣਾ ਸੀ ਬੱਚਾ, ਉਹ ਵੀ ਗਿਲਾ ਸ਼ਿਕਵਾ ਕਰਨਗੇ, ਪਰ ਭਰਾ ਨੂੰ ਫੋਨ ਕਰ ਲਿਓ, ਪੁੱਛ ਲਓ ਬਈ ਕਿੰਨਾ ਦਿੱਤਾ। ਠੀਕ ਆ, ਜਿਹਨੇ ਪੈਸੇ ਲਾਏ ਹੁਣ ਗੱਪ ਨਹੀਂ ਮਾਰਦਾ ਹੁੰਦਾ, ਘੱਟ ਨਹੀਂ ਦੱਸਦਾ, ਵੱਧ ਬੇਸ਼ੱਕ ਦੀ ਦੱਸ ਦੇ। ਤੇ ਆਹ ਨਾਗ ਦਾ, ਹਾਂ, ਨਾਗ ਦਾ ਪੁੱਤ ਹੈ ਤੇ ਇਹਦੀ ਮਾਂ ਸ਼ੇਰੇ ਰੰਗ ਦੀ ਹੈ। ਭਰਾ ਇਹਦਾ ਬਘਿਆੜ ਆ ਜਿਹੜਾ ਬਾਈ ਸੂਬੇਦਾਰ ਸਾਹਿਬ ਕੋਲੇ ਜਾਣਾ ਹੈ। ਤੇ ਇਹਦੀ ਮਾਂ ਦੀ ਵੀ ਤੁਹਾਨੂੰ ਫੋਟੋ ਲਾਈਵ ਹੁਣੀ ਦਿਖਾ ਦਿੰਦਾ ਭਾਈ। ਇਹ ਘਰ ਦੀ ਪੱਠ ਹੈਗੀ, ਠੀਕ ਆ ਨਾ? ਤੇ ਪਹਿਲਾਂ ਬਾਈ ਬੱਕਰੀਆਂ ਕਿੰਨੀਆਂ ਕੁ ਨੇ?
ਪਹਿਲਾਂ ਆਪਣੇ ਕੋਲ ਬਾਈ ਜੀ ਦੇਸੀ ਬੱਕਰੀਆਂ ਹੈਗੀਆਂ।
ਪਹਿਲਾਂ ਦੇਸੀ ਬੱਕਰੀਆਂ ਨੇ? ਹਾਂ। ਬੀਟਲ ਹੁਣੀ ਰੱਖੀਆਂ ਪਹਿਲਾਂ?
ਬੀਟਲ ਹੋਣੀ, ਮੈਂ ਪਹਿਲਾਂ ਵੀ ਫੋਨ ਕੀਤੇ ਸੀਗੇ। ਕਹਿੰਦੇ ਸੀ ਬਾਈ ਸਾਡਾ ਬੱਚਾ 30,000 ਤੋਂ ਸਟਾਰਟ ਹੈ।
ਅੱਛਾ।
ਪਰ ਪਹੁੰਚੇ ਨਹੀਂ ਸੀ ਇੱਥੇ ਤੱਕ।
ਵੀ ਸਿੱਧਾ ਹੀ 30,000 ਤੋਂ ਸਟਾਰਟ ਆ ਬੱਚਾ?
ਸਿੱਧਾ 30,000।
ਨਹੀਂ, ਨਹੀਂ, ਆਏਂ ਨਹੀਂ ਹੁੰਦਾ ਯਾਰ। ਆਪਾਂ ਨੂੰ ਕੀ ਪਤਾ ਕਿਹੜੇ ਜਾਨਵਰ ਨੇ ਕਿਵੇਂ ਸੂਣਾ, ਕਿਹੜੇ ਨੇ ਕਿਵੇਂ ਸੂਣਾ।
ਕਿਵੇਂ ਸੂਣਾ, ਪਰ ਆਪਾਂ ਨੂੰ 30,000 ਦਾ ਜਦੋਂ ਕਹਿਤਾ, ਆਪਾਂ ਫਿਰ ਉੱਥੇ ਚੁੱਪ ਕਰ ਗਏ।
ਜਿਹੜਾ ਜਾਨਵਰ ਤੈਨੂੰ ਦਿੱਤਾ ਹੈ, ਇਹਦਾ ਤੇ ਇਹਦੇ ਭਰਾ ਦਾ ਅੱਧੋ ਅੱਧ ਰੇਟ ਦਾ ਵੱਟਾ ਹੈਗਾ।
ਠੀਕ ਹੈ ਜੀ।
ਜਿਹੜਾ ਲੈ ਕੇ ਜਾਊਗਾ ਮਹਿੰਗੇ ਭਾਅ ਦਾ, ਉਹਨੂੰ ਵੀ ਪਤਾ ਤੇਰਾ ਉਦੋਂ ਘੱਟ ਰੁਪਈਆਂ 'ਚ ਹੈ।
ਹਾਂ।
ਮੈਨੂੰ ਪਤਾ ਉਹ ਬੱਚਾ ਕਿਹੜੀ ਗਲੀਟ 'ਚ ਆਇਆ, ਕਿਹੜੀ, ਇੱਕੇ ਮਾਂ ਦੇ ਨਾਲੇ।
ਹਾਂਜੀ।
ਠੀਕ ਹੈ ਨਾ? ਇਹ ਬੱਕਰੀਆਂ ਵਾਲੇ ਬੰਦਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਹੈ।
ਭਰੋਸੇ ਤੇ ਲਿਆ ਤੁਹਾਡੇ।
ਤੇ ਪਰ ਜਿਹੜੇ ਨਵੇਂ ਬੰਦੇ ਹੁੰਦੇ ਆ, ਉਹਨਾਂ ਨੂੰ ਮੂਰਖ ਬਣਾਉਣ ਵਾਸਤੇ ਅਗਲਾ ਕੁਝ ਵੀ ਗੱਲਾਂ ਬਣਾ ਸਕਦਾ ਹੈ। ਜਾਣਕਾਰ ਵਾਲਾ ਬੰਦਾ ਇਹ ਜਾਣਕਾਰੀ ਵਾਲੀ ਵੀਡੀਓ ਗੱਲਾਂ ਦੱਸਦਾ ਨਹੀਂ ਹੁੰਦਾ, ਕਿਉਂਕਿ ਜਦੋਂ ਬੱਕਰੀ ਸੂੰਦੀ ਹੈ ਨਾ ਬਾਈ, ਤੇ ਜਿੰਨੇ ਬੱਚੇ ਦਊਗੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹਰ ਇੱਕ ਕੋਈ ਬੱਕਰੀ ਦੇ ਦਿੰਦੀ ਹੈ ਬੱਚੇ ਇੱਕੋ ਜਿਹੇ, ਕੋਈ ਸਾਰੀਆਂ ਨਹੀਂ ਇੱਕੋ ਜਿਹੇ ਹੁੰਦੇ, ਅੱਡੋ ਅੱਡ ਬੱਚੇ ਹੁੰਦੇ ਨੇ। ਤੇ ਬਾਈ ਇਹਨੂੰ ਸਾਂਭੀਂ ਜੀ ਲਾ ਕੇ। ਇੱਕ ਭਰਾ ਨੂੰ ਪੱਠ ਵੀ ਦਿੱਤੀ ਆ, ਤੇ ਪੱਠ ਦੀ ਇੱਥੇ ਆ ਕੇ ਸਕੀਮ ਬਣਾਈ ਸੀ, ਉਹ ਆਪਾਂ ਚਲੋ ਇੱਕ ਹਾਂ, ਭਰਾ ਨੂੰ ਉਹੀ ਚੁਕਾ ਤੀ ਬਸ, ਲੈ ਜੀਂ, ਕੋਈ ਗੱਲ ਨਹੀਂ।
ਉਹ ਖੜੇ ਪੈਰੀਂ ਸਕੀਮ ਬਣਾ ਤੀ। ਉਹ ਵੀ ਪੈਸੇ ਬਾਅਦ ਚ ਕਿਹਾ ਬਾਈ।
ਹਾਂ, ਨਹੀਂ, ਹਾਂ, ਹਾਂ, ਉਹ ਕੋਈ ਪਤਾ ਲੱਗ ਜਾਂਦਾ ਵੀ ਬੰਦੇ ਨੂੰ ਬੰਦੇ ਦਾ। ਉਹਦੇ ਆਪਾਂ ਪੈਸੇ ਨਹੀਂ ਮੰਗੇ ਬਾਈ ਤੋਂ। ਮੈਂ ਕਿਹਾ ਪਹਿਲਾਂ ਤੋਂ ਅਸੀਂ ਤੀ ਬੱਕਰੇ ਵਾਲੇ ਵੀ ਬਾਈ ਤੋਂ ਲੈਣੇ ਆ ਜੀ, ਵੀ ਨਹੀਂ ਗੱਲ। ਪਰ ਹਾਂ, ਬਾਈ ਤੇ ਥੋੜ੍ਹਾ ਜਿਹਾ ਵਕਤ ਸੀਗਾ, ਚਲੋ ਫਿਰ ਜੇ ਆਪਣੇ ਤੇ ਯਕੀਨ ਕਰ ਸਕਦਾ, 4 ਮਹੀਨੇ ਪਹਿਲਾਂ ਪੈਸੇ ਪਾਤੇ, ਤੇ ਆਪਾਂ ਨੇ ਆ ਕਿਹੜਾ ਫਿਰ ਫੁੱਟੀਆਂ ਨੇ ਬਈ ਬੰਦਾ ਕਿਹੋ ਜਿਹਾ, ਗਾਂਹ ਵਾਲਾ ਕਿਹੋ ਜਿਹਾ ਨਹੀਂ।
ਬੱਕਰੇ ਵਾਲੇ ਵੀ ਉਧਾਰ ਕੀਤੇ।
ਠੀਕ ਹੈ, ਤੇ ਸਾਂਭੀਂ ਬਾਈ, ਤੈਨੂੰ ਵਾਧਾ ਕਰੇ।
ਜ਼ਰੂਰ ਬਾਈ।
ਤੇ ਹੋਰ ਭਰਾ?
ਠੀਕ ਹੈ ਜੀ।
ਠੀਕ ਹੈ, ਕਿਵੇਂ ਲੱਗਿਆ ਫਿਰ?
ਮੈਂ ਬਹੁਤ ਵਧੀਆ ਲੱਗਿਆ।
ਜਮਾਂ ਆ ਗਿਆ ਨਜ਼ਾਰਾ?
ਮੈਂ
ਵਧੀਆ। ਜੀ ਲੱਗ ਗਿਆ, ਰੋਟੀ ਪਾਣੀ ਵੀ ਇੱਥੇ ਖਾਧਾ ਬਾਈ ਕੋਲੇ।
ਹਾਂ, ਨਹੀਂ ਨਹੀਂ, ਉਹ ਤਾਂ ਤੁਹਾਡਾ ਆਣ ਜਾਣ ਲਿਖਿਆ ਸੀ ਬਾਈ।
ਪੁੱਛ ਨਾ, ਨਜ਼ਾਰਾ।
ਆਪਣੇ ਨਹੀਂ ਸਾਰੇ ਸੀਗੇ, ਹਨਾ। ਚਲੋ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ ਭਾਈ, ਜਿਉਂਦੇ ਵਸਦੇ ਰਹੋ।